ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਆ ਤਾਂ
ਮੇਰੇ ਆਨੰਦ ਤੁਹਾਨੂੰ ਪਤਾ ਆ, ਦੇਖ ਲਓ ਜੀ ਮੇਰੇ ਆਨੰਦ,
ਮੈਂ ਸਾਹਿਬ ਕਰ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਆਨੰਦ।
ਕੱਪੜੇ ਤਾਂ ਮੈਂ ਵੀ ਧੋਨੀ ਆ, ਆ ਝਿੱਗ ਤਾਂ ਮੇਰੇ ਮੂੰਹ ਨੂੰ ਕਦੇ ਲੱਗੀ ਨਹੀਂ। ਪਾਣੀ ਸਾਫ ਆ, ਝਿੱਗ।
ਓਹੋ, ਮੈਂ ਇਹਦੇ ਤੇ ਮਾਰਨਾ ਜ਼ੋਰ ਨਾਲ, ਉਹ ਕੱਪੜੇ ਗੇਰ ਲੱਗੇ ਨੇ। ਗੁੱਸੇ 'ਚ ਤਾਂ ਬੰਦਾ ਕਰੇ ਦਿੰਦਾ ਕੁਛ ਨਾ ਕੁਛ।
ਗੁੱਸੇ 'ਚ ਕੱਪੜੇ ਧੋਂਦੀ।
ਉਹ ਗੁੱਸੇ 'ਚ ਕੱਪੜੇ ਮੇਰੇ ਤੇ ਉਹਦੇ 'ਚ ਵੱਜੇ, ਉਹ ਸਾਲੀ ਝੱਗ ਝੁੱਗ ਜੀ ਮੇਰੇ ਮੂੰਹ ਪਰੇ ਪੈ ਗਈ।
ਚੱਲ ਨਹਾ ਲੂੰਗੇ,
ਚੱਲ ਹਾਂ, ਉਹ ਤਾਂ ਮੈਂ ਵਿਸਾਖੀ ਨੂੰ ਨਹਾਉਂਦਾ,
ਵਿਸਾਖੀ ਲੰਘ ਗਈ।
ਫਿਰ ਨਹਾ ਲਿਆ। ਵਿਸਾਖੀ ਨੂੰ ਨਹਾਤਾ ਨਹੀਂ ਮਾਮੀ ਨੇ, ਜਦ ਉੱਥੇ ਮਾਮੇ ਨੇ ਜਦ ਪੈਸੇ ਲਗਾ ਕਹਿੰਦੀ ਸਭ ਤੋਂ ਪਹਿਲਾਂ ਭਾਣਜਾ ਮੇਰਾ ਨਹਾਤਾ, ਬਾਕੀ ਸਾਰੀਆਂ ਬਾਅਦ ਚ ਨਹਾਈਆਂ ਤੁਸੀਂ ਉੱਥੇ ਜੋੜ ਜਿਓ ਤੇ ਆਪਾਂ ਵਿਸਾਖੀ ਨੂੰ।
ਹਾਂ, ਸਹੀ ਗੱਲ ਆ।
ਮੇਰੀ ਘਰ ਵਾਲੀ ਹੋ ਗਈ ਜੀ ਬਿਮਾਰ ਹੋ ਵਿਚਾਰੀ।
ਤੂੰ ਹੀ ਦੁਖਦੇ ਬਿਮਾਰ।
ਹਾਂ, ਤੇ ਫਿਰ ਭਾਈ ਚਲ ਥੋੜੀ ਬਹੁਤੀ ਮਦਦ ਕਰਾਉਣੀ ਤਾਂ ਬਣਦੀ ਸੀ ਮਦਦ, ਪਰ ਐਂ ਵੀ ਜਦ ਬੀ ਪੀ ਵੱਧਦਾ ਫਿਰ ਬੀ ਬੀ ਪੀ ਵੱਧਦੇ ਤੇ ਪਤਾ ਨਹੀਂ ਲੱਗਦਾ ਵੀ ਮਦਦ ਕਿੱਕਣਾ ਹੁੰਦੀ ਕਿੱਕਣਾ ਨਹੀਂ।
ਸਹੀ ਗੱਲ ਆ। ਸਵੇਰੇ ਵਧਿਆ ਤਾਂ
ਹਾਂ, ਸਵੇਰੇ ਜੀ ਮੈਂ ਠਾਲਿਆ ਸਾਜਰੇ ਹੈਂ, ਮੈਂ ਡੰਗਰਾਂ ਨੂੰ ਕੱਖ ਕੁੱਖ ਜੇ ਪਾ ਕੇ ਆਇਆ ਜੀ ਪੰਜ ਵਜੇ। ਮੈਂ ਸੰਦੀਪ ਨੂੰ ਕਿਹਾ, ਮਾਂ ਵੀ ਉੱਠ ਚੱਲ ਡੰਗਰ ਚੋਲੀਏ। ਮੇਰੀ ਤੇ ਪਿੱਠ ਦੁਖਦੀ, ਮੇਰੀ ਤਾਂ ਪਿੱਠ ਦੁਖਦੀ, ਹਰੀ ਵਾਲੀ ਭਾਬੀ ਨੂੰ ਬੁਲਾ ਲਓ।
ਸਾਰੀ ਰਾਤ ਤਾਂ ਮੈਂ ਸੁੱਤੀ ਨਹੀਂ। ਹਾਂ ਹਾਂ।
ਉਧਰ ਸੁੱਖੋ ਭੈਣ ਜੀ ਐਡੇ ਐਡੇ ਕਰੀ ਫਿਰਦੀ ਪੈਰ ਆਪਣੇ ਐਡੇ ਐਡੇ ਦੋਹੇ। ਹਾਂ, ਹੁਣ ਕੈਮਰਾ ਫੜੀ ਖੜੀ ਪਿੱਛੇ।
ਨਹੀਂ ਨਹੀਂ, ਮੇਰੇ ਤੁਹਾਨੂੰ ਤਾਂ ਕੱਲ ਦਿਨ ਚ ਪਿੱਟਦੀ ਤੀ ਵੀ ਮੇਰੇ ਟੀਕਾ ਲਵਾ ਦੇ, ਟੀਕਾ ਲਵਾ ਦੇ।
ਹਾਂ ਹਾਂ, ਮੈਂ ਬਾਬੇ ਨਾਨਕ ਨੂੰ ਜਾਨ ਦੇਣੀ ਆ, ਉਹਨਾਂ ਨੇ ਸਾਨੂੰ ਜਿੰਨੇ ਵੀ ਸਾਹ ਦਿੱਤੇ ਆ, ਉਹਨਾਂ ਨੇ ਦਿੱਤੇ ਆ। ਸ਼ਾਮ ਨੂੰ ਛੇ ਵਜੇ ਆ ਕੇ ਮੈਨੂੰ ਹਾਕ ਮਾਰੀ ਥੱਲੇ ਤੇ, ਮੈਂ ਸੰਦੀਪ ਚੱਲ ਵੀ ਤੇਰੇ ਮੈਂ ਟੀਕਾ ਲਵਾ ਲਵਾ ਲਿਆ ਮੈਂ ਨਾਲੇ ਦਵਾਈ ਦਵਾ। ਮੈਂ ਤਾਂ ਕੱਪੜੇ ਬਦਲ ਲਏ। ਜਿਹੜਾ ਬੰਦਾ ਬਿਮਾਰ ਹੁੰਦਾ ਹੈ ਜੇ ਖੇਖਣ ਕਰਦਾ ਹੁੰਦਾ ਵੀ ਮੈਂ ਕੱਪੜੇ ਬਦਲ ਲਏ।
ਦੇਖਣ ਨਹੀਂ ਬੰਦਾ ਜਦੇ ਕਹਿ ਸਕਦਾ ਵੀ ਮੈਂ ਤੈਨੂੰ ਲੈ ਕੇ ਜਾਣਾ ਹੈ।
ਹਾਂ, ਮੈਂ ਜਹਾ ਕੇ ਮਾਰ ਲਈ ਹਾਮੀ ਭਰ ਲੂੰ ਹੁਣ ਦਸ ਬੰਦੇ ਲੈ ਕੇ ਆਉਣ ਦੇ ਬਾਹਰ ਤੇ।
ਹਾਮੀ ਤਾਂ ਭਰੀ ਨਹੀਂ। ਬਾਲਾ ਬੱਲੇ। ਹਾਂ, ਛੱਤੀ ਸੌ ਗੇੜੇ ਮਾਰ ਕੇ ਆ ਕੇ ਫੇਰ ਚੱਲ ਸੰਦੀਪ।
ਹਾਂ, ਇੱਕ ਮਿੰਟ, ਛੱਤੀ ਸੌ ਗੇੜੇ ਕਾਹਨੂੰ ਮੈਂ ਕੱਖ ਕੰਡਾ ਕਰਿਆ, ਠੀਕ ਆ। ਉਹਦੇ ਬਾਅਦ ਮੈਂ ਉੱਥੇ ਖਵਾਜੇ ਦਾ ਮੱਥਾ ਟੇਕਿਆ, ਮੱਥਾ ਟੇਕ ਕੇ ਆ ਕੇ ਤੈਨੂੰ ਕਹਿ ਤਾ ਵੀ ਚੱਲ ਚੱਲੀਏ। ਬਸ ਇਹ ਤਾਂ ਐ ਕਹਿੰਦੀ ਨਾ ਵੀ ਜਦ ਸੰਦੀਪ ਨੇ ਕਹਿਤਾ ਮੈਨੂੰ ਦਵਾਈ ਦਵਾ ਲਿਆ ਵੀ ਇੱਕ ਲੱਤ ਭਰ ਦੇ ਖੜ ਜਵੇ ਐ ਵੀ ਸੰਦੀਪ ਚੱਲ, ਜਦ ਦੂਈ ਲੱਤ ਮੈਂ ਥੱਲੇ ਤਾਂ ਲਾਉਂਗਾ ਜੇ ਤੂੰ ਤੁਰੂੰਗੀ ਨਹੀਂ, ਮੈਂ ਇੱਥੇ ਹੀ ਖੜਾ ਇੱਕਣਾ।
ਜਦੇ ਹੁੰਦਾ ਹੁੰਦਾ ਇਹ। ਚੱਲ ਹੁਣ ਠੀਕ ਆ, ਮੈਂ ਭਾਂਬਰੀ ਨੂੰ ਜਾਣਾ ਹੈ।
ਹਾਂ
ਆ ਲੈ ਕੇ ਜਾਊਂਗਾ, ਲੈ ਕੇ ਜਾਊਂਗਾ।
ਹਾਂ, ਬਸ ਹੁਣ ਹੁਣ ਲੱਕ ਵੀ ਠੀਕ, ਸਾਰਾ ਕੁਝ ਸਾਰਾ ਕੁਝ ਠੀਕ ਆ ਹੁਣ, ਸਾਰਾ ਕੁਝ ਠੀਕ ਆ।
ਨਾ ਨਾ, ਲੈ ਕੇ ਜਾਊਂਗਾ।
ਬੋਲਣ ਨੂੰ ਬੋਲਣ ਨੂੰ ਜੀਭ ਨੂੰ ਨਹੀਂ ਬੈਲਟ ਲੱਗਦੀ ਸਾਲੇ, ਇੱਕ ਲੱਕ ਨੂੰ ਤਾਂ ਲੱਗ ਗਈ, ਜੀਭ ਨੂੰ ਵੀ ਬੈਲਟ ਲੱਗਣੀ ਚਾਹੀਦੀ ਇੱਕ।
ਉਹ ਤਾਂ ਮੈਂ ਬੈਲਟ ਲਾ ਲਈ।
ਹੁਣ ਦੇਖ
ਕੱਲ ਨੂੰ ਕਹਿ ਦੂੰਗਾ ਗਲੇ ਨੂੰ ਬੈਲਟ ਲਾ ਲਾ।
ਲੱਗਦੀ ਆ, ਮੈਂ ਲਿਆਉਣੀ ਆ, ਉਹ ਮੈਂ ਲਿਆਉਣੀ ਆ, ਮੈਂ ਲਾਉਣੀ ਆ ਗਲੇ ਨੂੰ ਬੈਲਟ
ਹਾਂ, ਗਲਾ ਰੋਕ ਲਾ। ਉਹ ਮੰਗਿਆ ਵੀਰੇ ਦੀ ਪਈ ਆ, ਕੋਈ ਕੋਈ ਫਾਇਦਾ ਨਹੀਂ ਬੈਲਟਾਂ ਬੁਲਟਾਂ ਦਾ ਵੀ।
ਲਾ ਕੇ ਦੇਖ ਲੈਣਾ। ਮੈਨੂੰ ਬਹੁਤ ਜਣੇ ਕਹਿੰਦੇ ਵੀ ਬੈਲਟ ਲਾ ਕੇ ਦੇਖ ਇੱਕ ਵਾਰ, ਪਰ ਕਹਿੰਦੇ ਵੀ
ਚੱਲ ਫਿਰ ਅੱਜ ਭਾਂਬਰੀ ਤੇਰੇ ਬੈਲਟ ਲਾ ਲਾ ਕੇ ਦੇਖਦੇ, ਫਿਰ ਲੈ ਲਈ ਨਵੀਂ।
ਚਾਚਾ ਚਾਚੇ ਕੋਲ ਪਈ, ਮੇਰੇ ਕੋਲ ਭਾਂਬਰੀ ਤੇ ਲਿਆਉਣੀ ਮੈਂ। ਕੱਲ ਨੂੰ ਤੂੰ ਤਾਂ ਕਹਿ ਦੂੰਗੀ ਮੇਰੇ ਮੇਰੇ ਘਰ ਤੇ ਬੈਲਟ ਚੱਕ ਲਿਆ ਦਿੱਤੇ ਤੇ ਤੁਹਾਡਾ ਕੀ ਭਰੋਸਾ।
ਨਹੀਂ, ਪਹਿਲਾਂ ਚੱਲ।
ਬੀਬੀ ਕੋ ਪਈ ਆ ਇਹ ਤਾਂ।
ਲੈ, ਬੈਲਟਾਂ ਤਾਂ ਬਹੁਤ ਪਈਆਂ
ਹਾਂ
ਬੈਲਟਾਂ ਦਾ ਘੱਟ ਆ ਤੇਰੇ ਕੋਲ।
ਆ, ਆਪਣਾ ਨਵੀਂ ਲੈਣ ਚਲੇ ਜਾਈ, ਪੈਸਾ ਖਰਾਬ ਹੋ ਜੂ।
ਹਾਂ।
ਮੈਨੂੰ ਇਹਦੇ ਵੀ ਵਿਚਾਰੀ ਪਰ ਮੈਨੂੰ ਤਰਸ ਜਿਹਾ ਆਇਆ ਥੋੜਾ ਜਿਹਾ, ਮੈਂ ਕਿਹਾ ਵੀ ਚੱਲ ਹਾਏ ਹਾਏ ਜੇ ਕਰਦੀ ਕਰਦੀ ਹੈ ਨਾ, ਵੀ ਮੈਂ ਕਿਹਾ ਚੱਲ ਅੱਜ ਮਸ਼ੀਨ ਮੈਂ ਹੀ ਲਾ ਕੇ ਦੇ ਲੈਣਾ। ਮਸ਼ੀਨ ਵਿਚਾਰੀ ਸ਼ਾਂਤ ਖੜੀ ਐ ਨਾ ਆਰਾਮ ਨਾਲ। ਨਹੀਂ ਮਸ਼ੀਨ ਦੇ ਇਸ ਟਾਈਮ ਨੂੰ ਤਾਂ ਘੱਗੂ ਘੇੜੇ ਘਮਾਏ ਪਏ ਹੁੰਦੇ ਤੇ ਪਤਾ ਨਹੀਂ ਕਿਆ ਕਹਿ ਰਹੇ ਤੇ ਵਿਚਾਰੀ ਦੇ ਵੀ ਤਾਂ ਬਾਜਾ ਕੱਢਣ ਲਾਤੀ ਇਹਦੇ ਚ ਤੇ ਇਹਨਾਂ ਨੇ।
ਇੱਕੇ ਬਾਅਦ ਹੀ ਨਿਕਲਦੀ ਆ।
ਅੱਛਾ
ਕੱਢ ਕੇ ਦਿਖਾਵਾਂ?
ਨਾ ਲੋੜ ਨਹੀਂ ਬਸ, ਹੁਣ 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 ਠੀਕ ਹੋ ਜਾਣਾ ਲੱਕ ਲੁੱਕ ਸਾਰਾ ਕੁਝ।
ਨਾ ਕੱਢ ਦੇ ਤੇ
ਹਾਏ ਹਾਏ ਪੀੜੀ, ਵਿੱਕੀ ਨੂੰ ਮੈਂ ਕਿੰਨੀ ਵਾਰ ਕਿਹਾ ਵੀ ਟਾਇਰ ਲਵਾ ਦੇ।
ਲੈ ਹੁਣ ਕੁਰਸੀ ਟੁੱਟ ਜਾਣੀ ਹੈ ਤੇਰਾ।
ਬਾਜਾ ਕੱਢ ਕੇ ਦਿਖਾਵਾਂ ਬਾਜਾ।
ਬਸ ਬਾਜਾ ਕੱਢ ਕੇ ਲਾਵਾਂ, ਬਾਜੀ ਮਿਲ ਗਈ, ਬਾਜਾ ਹੀ ਨਿਕਲਣਾ ਮੇਰਾ, ਹੋਰ ਕਿਆ ਨਿਕਲਣਾ ਹੁਣ। ਇਹ ਜਦ ਹਸਪੀਟਲ ਚ ਜਾ ਆਉਂਦੇ ਆ ਜੀ, ਹਾਂ ਇਹਦਾ ਪਤਾ ਨਹੀਂ ਲੱਕ ਜਦੋਂ ਦੁਖਣਾ ਸ਼ੁਰੂ ਹੋ ਜਾਂਦਾ। ਜਦ ਪਹਿਲਾਂ ਗਈ ਸੀ ਚਰਨਜੀਤ ਕੋਲ, ਜਦ ਵੀ ਆਇਆ ਕੁਛ ਹੋਇਆ ਇਹਦੇ ਨਾਲ, ਹੁਣ ਜਾ ਕੇ ਆਈ, ਹੁਣ ਫੇਰ ਆਈ ਕੁਛ।
ਜਦ ਮੇਰੇ ਤੂੰ ਉੱਪਰਲੇ ਢੂਹੀ ਦੇ ਹੱਡ ਦੁਖਦੇ ਤੇ ਅੱਜ ਮੇਰਾ ਲੱਕ ਦੁਖ।
ਥਕਾਵਟ ਜੀ ਹੋ ਜਾਂਦੀ ਹੈ ਵਿੱਕੀ ਹਸਪੀਟਲਾਂ 'ਚ।
ਤੁਹਾਨੂੰ ਕਿਆ ਹੋ ਗਿਆ, ਤੁਹਾਡੇ ਕਾਹਤੇ ਗਿੱਟੇ ਸੁੱਜੇ ਵੇ ਏਡੇ ਏਡੇ?
ਮੇਰਾ ਤਾਂ ਕੁਛ ਨਾ ਕੁਛ ਵਿੰਗਾ ਹੀ ਰਹਿੰਦਾ ਹੈ।
ਇਹਨਾਂ ਨੂੰ ਜ਼ਰੂਰੀ ਹੈ ਜਾਂ ਇਹਨਾਂ ਦੇ ਲੀਵਰ ਚ ਇਨਫੈਕਸ਼ਨ ਨਾ ਤਾਂ ਸੁੱਜਦੇ ਆ ਪੈਰ।
ਅੱਛਾ ਜ਼ਰੂਰੀ ਆ
ਡੈਡੀ ਦੇ ਕਾਹਤੇ ਸੁੱਜਦੇ ਹੁੰਦੇ?
ਡੈਡੀ ਦਾ ਵੀ। ਹਾਂ ਡੈਡੀ ਦਾ ਵੀ ਉਹ ਤਾਂ
ਅੱਛਾ ਪਤਾ, ਮੈਂ ਤੈਨੂੰ ਹੋਰ ਦੱਸਾਂ ਵੀ ਕਿ ਸੁੱਜਦੇ ਪਏ ਸ਼ੱਕ ਦੇ ਸੁੱਜੀ ਜਾਣ, ਕੋਈ ਚੱਕਰ ਨਹੀਂ ਹੈਗਾ।
ਡੈਡੀ ਦੇ ਵੀ ਬਹੁਤ ਸੁੱਜਦੇ ਆ।
ਹਾਂ
ਜਿਹੜਾ ਦਰਦ ਹੁੰਦਾ ਨਾ ਉਹ ਮਾਰਦਾ,
ਤੇ ਜਾਂ ਤੁਹਾਡੇ
ਦਰਦ ਵੀ ਤਾਂ ਕੋਈ
ਹੋਰ ਗੱਲ ਨਹੀਂ।
ਸੋਜ ਆਈ ਹੋਈ ਆ।
ਸੋਜੇ ਦਾ, ਉਹ ਮੇਰੀ ਗੱਲ ਸੁਣੋ, ਜਦ ਕੋਈ ਪ੍ਰੋਬਲਮ ਆ ਸੋਜਾ ਵੀ ਤਾਂ ਹੀ ਆ, ਦਰਦ ਵੀ ਤਾਂ ਹੀ ਆ।
ਹੂੰ। ਹਾਂ ਹਾਂ, ਤੇ ਉਹੀ ਤਾਂ ਗੱਲ ਆ।
ਉਹ ਆਪਾਂ ਨੇ ਕੋਈ ਨਾ ਦਵਾਈ ਲੈਣੀ ਸਾਲੀ ਘਰ ਤੇ ਦਰਦ ਦੀਆਂ ਗੋਲੀਆਂ ਲੈ ਲੈ ਖਾਈ ਜਾਣ।
ਇਹ ਚ ਪਾ ਦੇ ਭਾਗਵੰਤੀ, ਮਸ਼ੀਨ ਭਰ ਗਈ।
ਭਰ ਗਈ
ਹਾਂ, ਗੇੜਾ ਵੀ ਦੇਣਾ ਉਹਨੇ।
ਸ਼ੁਕਰ। ਲਓ ਤੁਸੀਂ ਵੀ ਹੱਥ ਲਾ ਲਓ ਜੀ, ਕਰ ਲਓ ਜਦੋਂ ਡੱਕਾ ਤੋੜ,
ਮੈਂ ਹੀ ਕੱਢਿਆ ਲੈ ਆ ਸਰਫ, ਮੈਂ ਹੀ ਕੱਢਿਆ ਨਾ ਚੋਂ ਦੋ ਵਾਰ ਚ।
ਉਹ ਡੱਕਾ ਤੋੜ ਲਓ ਕੋਈ।
ਹਾਂ, ਮੈਂ ਹੀ ਕਰਿਆ।
ਹਾਂ ਕਰਿਆ ਉੱਥੇ ਤਾਂ ਹੀ।
ਹਾਂ, ਭਾਂਡੇ ਵੀ ਮੈਂ ਹੀ ਸਾਫ਼ ਕਰੇ ਆ।
ਉਹ ਭਾਂਡੇ ਨੂੰ ਤਾਂ ਮੈਂ ਕਹਿੰਦਾ ਨਹੀਂ ਵੀ ਮੈਂ ਸਾਫ਼ ਕਰੇ ਭਾਂਡੇ,
ਹਾਂ ਫੇਰ ਹਾਂ ਹਾਂ ਹਾਂ, ਸਭ ਜਾਣਦੀ ਆ ਮੈਂ ਢਿੱਗ ਵਾਲਿਆ।
ਮੈਂ ਸਭ ਜਾਣਦੀ ਤੇਰੇ ਖੇਖਣ ਤੇਰੇ ਮੈਂ ਜਾਣਦਾ, ਜਿਹੜੇ ਸਾਜਰੀ ਤੇਰੇ ਲੱਗ ਜਾਂਦੇ ਨਾ ਤੇ ਅੰਗ ਪੈਰ ਦੁਖਣ, ਮੈਨੂੰ ਪਤਾ ਤੁਹਾਡੇ ਖੇਖਣਾਂ ਦਾ।
ਹੂੰ।
ਵਿੱਕੀ ਮੇਰੇ ਨਾਲ ਸਾਰਾ ਕੰਮ
ਇੱਕ ਦੂਏ ਇੱਕ ਦੂਏ ਨੂੰ ਦੇਖੀ ਜਾਂਦੀ ਆ। ਉਧਰ ਸੁੱਖੋ ਨੇ ਕੰਬਲ ਚੱਕ ਕੇ ਦੇਖੀ ਵੀ ਸੰਦੀਪ ਕਮਰੇ ਤੋਂ ਬਾਹਰ ਨਿਕਲੀ ਕਿ ਨਹੀਂ।
ਦੇਖਿਆ ਕਿਆ ਕਰਦਾ?
ਸੰਦੀਪ ਨੇ ਬਾਥਰੂਮ ਆਉਣ ਲੱਗੀ ਨੇ ਦਰਵਾਜ਼ਾ ਜਿਹਾ ਖੋਲ ਕੇ ਦੇਖਣਾ ਵੀ ਦੀਦੀ ਤਾਂ ਸੁੱਤੀ ਹੋ ਪਈ।
ਕਦ ਦੇਖਿਆ ਤੈਨੂੰ ਮੈਂ? ਤੈਨੂੰ ਕਦ ਦੇਖਿਆ ਮੈਂ?
ਪਰਮਾਤਮਾ ਜਾਣਦਾ ਹੁੰਦਾ ਬਸ।
ਨਹੀਂ, ਜੇ ਮੈਂ ਤੈਨੂੰ ਦੇਖਾਂ ਤਾਂ ਤੈਨੂੰ ਮੈਂ ਚਾਹ ਨਾ ਦੇਖਿਆ।
ਮੈਂ ਤੈਨੂੰ ਕਹਿ ਤਾ ਵੀ ਸਾਰਿਆਂ ਤੇ ਸਭ ਕੁਝ ਲੁਕੋ ਸਕਦੇ ਆ, ਆਪਾਂ ਵਾਹਿਗੁਰੂ ਤੇ ਕੁਛ ਨਹੀਂ ਲੁਕੋ ਸਕਦੇ।
ਉਹ ਕੰਮ ਹੋ ਗਿਆ ਵੀ ਬੰਦਾ ਜਿੰਨਾ ਮਰਜ਼ੀ ਸਾਲਾ ਕਰੀ ਜਾਵੇ, ਜਿੰਨਾ
ਹੌਲੀ
ਹਾਂ।
ਮਰਜ਼ੀ ਕਰੀ ਜਾਵੇ, ਪਤਾ ਆਦਮੀ ਕੀ ਕਹਿੰਦਾ?
ਹੂੰ।
ਇਹ ਤਾਂ ਤੱਤੜੇ ਲਾਉਂਦੀ ਆ, ਇਹ ਤਾਂ ਪਖੰਡ ਲਾਉਂਦੀ ਆ।
ਸਹੀ ਗੱਲ ਆ। ਮੈਂ ਤਾਂ ਤੈਨੂੰ
ਮੈਂ ਦਿਲਾਂ ਦੀ ਜਾਣਦੀ ਜੀ, ਮੈਂ ਕਦੇ ਕਹੀ ਇਹ ਗੱਲ, ਦਿਲਾਂ ਦੀ ਜਾਣਦੀ ਆ ਵੀ ਜੇ ਹੁਣ ਕਹਾ ਕੇ ਕਹਾ ਕੇ ਹਟੂਗੀ ਇਹ ਬਸ।
ਮੂੰਹ ਤੇ ਪਤਾ ਲੱਗਦਾ,
ਮੈਂ ਤਾਂ ਤੈਨੂੰ ਕਹਿ ਤਾ ਵੀ ਵਾਹਿਗੁਰੂ ਤੇ ਕੁਛ ਨਹੀਂ ਲੁਕਿਆ ਵਾ ਹੁੰਦਾ।
ਮੂੰਹ ਤੇ ਪਤਾ ਲੱਗਦਾ। ਉਹ ਜਿਹੜਾ ਉੱਪਰ ਵਾਲਾ ਸਭ ਕੁਝ ਦੇਖਦਾ।
ਹੂੰ।
ਦੇਖਦਾ ਵੀ ਮੈਂ ਸੱਚ ਬੋਲਦਾ, ਮੈਂ ਝੂਠ ਥੋੜਾ ਬੋਲਦਾ।
ਇਹ ਆਪਣੇ ਚ ਨਾ ਫਿੱਕ ਪਾਉਣ ਨੂੰ ਫਿਰਦੇ ਆ ਵੀ
ਬਸ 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 ਬਸ।
ਮੈਂ ਕਹਦਾ ਹਾਂ
ਦਰਾਣੀਆਂ ਜਠਾਣੀਆਂ ਇੱਕ ਦੂਜੇ ਦਾ ਸਿਰ ਪਾੜ ਦੇਣ।
ਅੱਜ ਹਾਂ ਲੱਗੀ ਪਾੜ ਪੜੀ ਵਾਲਾ ਕੰਮ ਸ਼ੁਰੂ ਤੇ ਹਸਪੀਟਲ ਚ ਦੇਖ ਕੇ ਆਈ ਨਾ ਸਾਰਾ ਕੁਝ।
ਕੱਲ ਖੂਨ ਕ- ਨਾ ਵੀ ਕਿ ਇਹਨੇ ਨਹੀਂ ਦੇਖਿਆ, ਦੇਖਿਆ ਤਾਂ ਮੈਂ ਆ, ਮੈਂ ਦੱਸਿਆ ਇਹਨੂੰ।
ਹੁਣ ਬਥੇਰਾ ਜ਼ੋਰ ਵੱਜਦਾ ਆ, ਕੱਪੜੇ ਕੱਢਣ ਨੂੰ ਬਿਮਾਰੀ ਲੱਗੀ ਵੀ ਦੀ
ਫੇਰ ਹੁਣ ਆਏ ਤਾਂ ਮਾੜੇ ਜੀ, ਹੁਣ ਆਏ ਤਾਂ ਮਾੜੀ ਮੋਟੀ ਐਨਰਜੀ ਆਉਣੀ ਵੀ ਬਣਦੀ ਆ। ਤੂੰ ਕਿਵੇਂ ਬੋਲ ਜੂੰਗਾ?
ਉਹਦਾ ਇੱਕ ਦੂਏ ਨੂੰ ਕੰਬਲ ਚੱਕ ਕੇ ਦੇਖਦੀ ਆ।
ਹਾਂ
ਉਹ ਤਾਂ ਇਹ ਸੱਚੋ ਖੜ ਜਾ ਇੱਕ ਮਿੰਟ, ਇਹ ਦੋਹੇ ਭਾਈ ਇੱਕ ਦੂਏ ਨੂੰ ਦੇਖਦੇ ਨੇ, ਡੰਗਰਾਂ ਨੂੰ ਪਾਣੀ ਪਿਲਾਉਣਾ ਹੁੰਦਾ ਹੈ, ਕੱਖ
ਤੇ ਠੀਕ ਹੈ ਗੱਲ।
ਹਾਂ।
ਮਤਲਬ ਇਹ ਨਹੀਂ, ਜਿਹੜੀ ਜ਼ਿੰਮੇਵਾਰੀ ਮੇਰੀ ਹੈ ਤਾਂ ਮੇਰੀ ਹੈ, ਜੇ ਮੈਂ ਘਰ ਤੇ ਬਾਹਰ ਚਲ ਗਿਆ ਤਾਂ ਬਾਈ ਕਰੂਗਾ।
ਪਾਉਣੇ ਹੁੰਦੇ ਆ। ਆ ਆ ਆ ਬਸ ਬਸ ਐਵੇਂ ਹੀ ਸਾਡਾ
ਹੁਣ ਤੂੰ ਪਿਲਾ ਕੇ ਆਈ ਪਾਣੀ, ਗੋਹਾ ਤੂੰ ਚੱਕ ਕੇ ਆਈ ਹੈ,
ਆ ਲੈ। ਅੱਛਾ ਭਾਂਡੇ ਤੁਸੀਂ ਮਾਂਜੇ ਆ, ਚਾਹ ਤੁਸੀਂ ਬਣਾਈ ਆ,
ਭਾਂਡੇ ਕਿਹਦੇ ਤੇ ਤੁਹਾਡੇ ਹੀ ਆ, ਤੁਸੀਂ ਉਹ ਚਾਹ ਬਣਾਈ, ਤੁਸੀਂ ਉਹ ਪੀ ਲਈ,
ਡੰਗਰ ਤੁਹਾਡੇ ਹੀ ਆ, ਗੋਹਾ ਚੱਕਣਾ ਤੁਹਾਡਾ ਫਰਜ਼ ਆ। ਹਾਂ ਹਾਂ, ਨਾ ਗਲਾਸ ਭਰਿਆ ਪਿਆ ਹੱਥ ਪੀਤਾ
ਦੁੱਧ ਤੁਸੀਂ ਪੀਓ, ਦੁੱਧ ਤੁਸੀਂ ਪੀਓ, ਫੁੱਲ ਜੋ ਪੀ ਪੀ ਕੇ,
ਦੁੱਧ ਨੂੰ
ਪਿਆ।
ਫੁੱਲ ਪੀ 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 ਕੇ।
ਦੁੱਧ ਨੂੰ ਵਿੱਕੀ ਅਸੀਂ ਤੈਨੂੰ ਰੋਕਦੇ ਨਹੀਂ, ਜਿੰਨੀ ਮਰਜ਼ੀ ਪੀ ਦੁੱਧ ਤੋਂ।
ਦਹੀਂ ਦੀ ਲੱਸੀ ਕੌਣ ਬਣਾ ਬਣਾ ਪੀਂਦਾ?
ਹਾਂ
ਦੇਸੀ ਕੌਣ ਦੇਸੀ ਘੀ ਦਲੀਏ ਚ ਪਾ ਪਾ ਕੌਣ ਖਾਂਦਾ?
ਮੈਂ ਲਿਆਉਣੀ ਹੁਣ ਸਾਹੀਵਾਲ ਗਾਂ, ਜਿਹੜੀਆਂ ਤੁਸੀਂ ਥੋੜੀਆਂ ਥੋੜੀਆਂ ਪਤਲੀਆਂ, ਤੁਹਾਨੂੰ ਮੋਟੀਆਂ ਹੋਰ ਕਰਨਾ।
ਇਹ ਸੰਦੀਪ, ਅਹ ਸੰਦੀਪ ਮੇਰੇ ਗੱਲ ਯਾਦ ਆ ਗਈ ਵਿੱਕੀ ਇੱਕ, ਉਹ ਜਿਹੜੀ ਆਪਣੀ ਮ- ਉਹਦੇ ਵਾਲੀ ਮਧਾਣੀ ਆ ਨਾ, ਉਹ ਥੋੜੀ ਜਿਹੀ ਜਾਮੇ ਹੋ ਗਈ, ਚੱਲਦੀ ਉਹ ਨਹੀਂ।
ਕਿਹੜੇ ਵਾਲੀ?
ਉਹ ਵਿੱਕੀ ਨੇ ਕਰੀ ਆ ਲੱਸੀਆਂ ਬਣਾ ਬਣਾ ਕੇ ਬਣਾ ਬਣਾ ਕੇ ਸਾਲੀ ਪੁੱਟੀ ਨਹੀਂ ਗਈ, ਸਿੱਧੀ ਉਹ ਰੱਖਤੀ, ਜਰ ਲੱਗ ਗਈ ਆ ਨਾ।
ਹੂੰ। ਆਏ ਉਹ ਰੱਖ ਦਿੰਦਾ ਉਹਨੂੰ, ਉਹ ਵਿੱਚ ਪਾਣੀ ਜਾ ਰਹਿੰਦਾ। ਹੂੰ।
ਚਲੋ
ਫੇਰ ਕਹਿੰਦੇ ਨੇ ਜਨਾਨੀਆਂ ਚੀਜ਼ ਖਰਾਬ ਕਰਦੀਆਂ।
ਜਾਮ ਜੀ ਹੋ ਗਈ ਉਹ।
ਮੈਂ ਕਦ ਕਿਹਾ, ਦੇਖਿਆ ਆਪਣੇ ਆਪਣੇ ਆਪ ਇਹ ਪੁੱਠੀ ਸਿੱਧੀ ਜੀ ਗੱਲ ਕਰੀ ਜਾਣੀ। ਕਿਹੜੀ ਕਹਿ ਤਾ ਤੈਨੂੰ, ਕਿਹੜੀ ਚੀਜ਼ ਖਰਾਬ ਕਰਤੀ ਵੀ ਤੈਂ?
ਹਾਂ,
ਆ ਮਸ਼ੀਨ ਚੋਂ ਜ਼ਰੂਰ ਕਹਿਤਾ ਵੀ ਬਾਜਾਂ ਕੱਢਣ ਲੱਗਦੀਆਂ।
ਮੇਨ ਗੱਲ ਮੁੱਕਦੀ ਆ, ਲੜਾਈ ਪੜਾਈ ਇੱਥੇ ਖਤਮ ਕਰੋ, ਆਪਾਂ ਜਾਣਾ ਅੱਜ ਭਾਂਬਰੀ ਨੂੰ। ਗਲਤੀ ਗਲਤੀ ਮਾਫ ਕਰੋ।
ਹਾਂ, ਅੱਜ ਸੰਦੀਪ ਵਿੱਕੀ ਨੂੰ ਕੁਛ ਨਾ ਕਹੀਂ।
ਨਾ ਬਸ ਗਲਤੀ ਗਲਤੀ ਮਾਫ ਕਰੋ। ਬਰਫ ਲਾਈ ਧੋ ਚੰਗੀ ਤਰ੍ਹਾਂ ਧੋ ਲਓ, ਚੰਗੀ ਤਰ੍ਹਾਂ ਧੋ ਲਓ ਮੁੜ ਕੇ।
ਨਹਾਉਣਾ ਨਹੀਂ ਨਾ ਮੈਂ, ਤਾਂ ਕਰਕੇ ਤਾਂ ਕਰਕੇ ਨਾ ਧੋਣਾ ਮੈਂ। ਮੈਂ ਹੁਣ ਨਾ ਭਾਂਬਰੀ ਨੂੰ ਜੇ ਗਿਆ ਵੀ ਕੱਪੜੇ ਤੂੜੀ ਨਾਲ ਲਿਬੜੇ ਤਿਬੜੇ ਜੇ, ਮੈਂ ਕਹਿੰਦਾ ਡੈਡੀ ਨੂੰ ਜਾਂਦੇ ਨੂੰ ਨਾ, ਡੈਡੀ ਆ ਦੇ ਲੈ ਕੇ ਤੂੜੀ ਢੋਂਦੇ ਢੋਂਦੇ ਨੂੰ ਲੈ ਕੇ ਆਈ ਉਹਨਾਂ ਨੂੰ।
ਚੱਲ ਡਨ, ਚੱਲ ਚਲੋ ਚਲੋ, ਜੋ ਮਰਜੀ ਗੋਹਾ ਲਾ ਕੇ ਚਲੇ ਜਾਇਓ, ਪਰ
ਹਾਂ ਹਾਂ,
ਉਹ ਉਹ ਕੰਮ ਪਤਾ ਕਿਹਨਾਂ ਦੇ ਹੁੰਦੇ ਆ ਵਿੱਕੀ?
ਜਾਣਾ ਹੈ।
ਵੀ ਜਿਨ੍ਹਾਂ ਨੇ ਛੱਡ ਕੇ ਦਮ ਦੇ ਕੇ ਮੁੜਨਾ ਹੁੰਦਾ, ਪਿੱਛੇ ਦੇਖਣਾ ਕੰਮ, ਉਹ ਲਵੇੜ ਕੇ ਜਾਂਦੇ ਆ।
ਉਹ ਮੈਂ ਤਾਂ ਮਹੀਨਾ ਮਹੀਨਾ ਲਾਉਣੇ ਵਾਲਾ।
ਫੇਰ ਤਾਂ ਤਾਂ ਥੱਕ ਕੇ ਬੈਠਣਾ।
ਹਾਂ ਹਾਂ, ਆ ਦੇਖਿਆ ਕਿੱਕਣਾ ਬਾਜਾਂ ਕਰਦੀ ਆ ਦੇਖੋ।
ਤੁਸੀਂ ਹਿਲਾ ਕੇ ਪਾਓ ਕੱਪੜੇ।
ਦੇਖਿਆ, ਸਹੀ ਨਹੀਂ ਪਾਏ, ਸਹੀ ਨਹੀਂ ਪਾਏ ਬਾਂਦਰ।
ਹਾਂ,
ਚੰਗੀ ਤਰ੍ਹਾਂ ਕ- ਪਾ ਉਹਨਾਂ ਨੂੰ।
ਲਾ ਕੇ ਪਾਓ ਕੱਪੜੇ ਉੱਤੇ, ਧੋ ਕੇ ਪਾਓ, ਇਹ ਤਾਂ ਸਿੱਧੇ ਪਾਣੀ ਸਮੇਤ ਸੱਟ ਦਿੰਦੀ ਆ।
ਆਹੋ ਫੇਰ ਪਾਏ ਤਾਂ ਨਹੀਂ ਸਹੀ। ਚੀਜ਼ ਤਾਂ ਮਾੜੀ ਜਿਹੀ ਆਪਣੇ ਹੱਥ ਦੀ ਹੁੰਦੀ ਆ।
ਸਾਡਾ ਤਜਰਬਾ ਹੋਰ ਆ ਮਿੱਤਰਾ, ਸਾਡਾ ਤਜਰਬਾ।
ਹਾਂ,
ਆਏ ਵੇ ਲੱਕ ਗਿਆ।
ਬਸ
ਇਹ ਜੀ ਮੈਂ ਸੱਚੀਓ ਬਿਮਾਰ ਹੈ।
ਬਸ ਸੰਦੀਪ ਘੰ
ਫਿਰ ਰਹਿਣ ਦੇ, ਅੱਜ ਕਿਤੇ ਨਹੀਂ ਜਾਣਾ, ਤੂੰ ਬਿਮਾਰ ਆ।
ਜਾਣਾ ਨਾ ਜਾਣਾ ਜਾਣਾ ਨਾ ਨਾ ਜਾਣਾ ਪੰਮ
ਇਹ ਸੱਚੀ ਇਹ ਸੱਚੀ ਓ ਬਿਮਾਰ ਆ ਜੀ, ਇਹਨੇ ਕਿਤੇ ਨਹੀਂ ਜਾਣਾ ਅੱਜ। ਅੱਜ ਇਹ ਘਰੇ ਰਹੂਗੀ, ਘਰ ਰਹਿ ਕੇ ਆਪਣੀ ਰੈਸਟ ਰੁਸਟ ਕਰੂਗੀ। ਦੋ ਤਿੰਨ ਦਿਨ ਹੋ ਗਏ ਹਸਪੀਟਲ 'ਚ ਜਾਂਦੀ ਰਹੀ।
ਪੰਬਰੀ ਤਾਂ ਜਾਣਾ ਹੀ ਜਾਣਾ ਜੱਟੀ ਨੇ ਅੱਜ।
ਕੋਈ ਨਹੀਂ, ਇਹ ਵੀ ਆ ਗੱਲ ਆ ਫਿਰ ਜੱਟ ਦੀ ਵੀ ਜੇ ਉਹ ਗੱਲ ਆ ਨਾ ਫਿਰ ਅੱਜ
ਨਾ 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 ਕਰ ਜਾ ਨਾ, ਮੈਂ ਨਹੀਂ ਜੱਟੀ, ਮੈਂ ਤਾਂ ਚਲ ਮੈਂ ਪੈਰੀ ਹੱਥ ਲਾਉਣੇ ਤੇਰੇ ਪੰਬਰੀ ਚੱਲ।
ਲੈ। ਆ ਨਹੀਂ ਤਾਂ ਹੁਣ ਦਿਮਾਗ ਬਸ ਪਤਾ ਨਹੀਂ ਕਿਆ।
ਨਹੀਂ, ਉਹ ਮੈਂ ਜੱਟੀ ਕਹਤਾ ਨਾ, ਤਾਂ ਕਰਕੇ ਤੂੰ ਜੱਟ ਕਹਣ ਲੱਗ ਗਿਆ ਵੀ ਤਾਂ ਜਾਣਾ ਨਹੀਂ ਪੈ।
ਲੈ
ਐ ਸੰਦੀਪ ਨਾ ਇਹਦੇ ਇੰਨੇ ਖੇਖਣ ਕਰਕੇ ਚਲੇ ਜਾਣਾ ਇਹਨੇ।
ਛੱਡ ਦੇਖਾ,
ਜਾਉਂਗੀ ਪੰਬਰੀ।
ਧੱਕੇ ਨਾਲ ਤਾਂ ਤੂੰ ਖਰੀ ਹੋ ਲੈ ਜੂਗੀ ਮੈਨੂੰ।
ਇਹ ਅੱਧਾ ਪੈਰੇ ਨੂੰ ਆਪੇ ਚੱਲ ਜਾਣਾ, ਦੋ ਕੁ ਵਾਰ ਪਿਆਰ ਨਾਲ ਬੋਲ ਪਈ ਬਸ।
ਤੇ ਜੀ ਸਰਦਾਰ ਜੀ ਜਾਉਂਗੇ ਜੀ।
ਹਾਂਜੀ ਜੀ ਜੀ ਹਾਂਜੀ ਜੀ। ਉਹ ਨਾ ਜੀ ਨਾ, ਨਾ ਜੀ ਨਾ ਜੀ ਨਾ ਜੀ ਨਾ ਜੀ ਕਰਦਾ ਨਾ ਜੀ ਨਾ ਜੀ।
ਇਹ ਸੰਦੀਪ ਹਲੇ ਰੁਕ ਜਾ, ਸ਼ਾਮ ਦੁਪਹਿਰੇ ਨੂੰ ਬੋਲੀ ਕਿ ਪਲੀਜ਼ ਚੱਲੋ।
ਉਂਗਲੀ ਦੁਖਣ ਲੱਗ ਗਈ।
ਚਾਹ ਦੇ ਕੱਪ ਲੈ ਚੱਕ ਇਹਨਾਂ ਨੇ ਹੁਣ। ਇੱਕ ਸੁੱਖੋ ਭੈਣ ਜੀ ਇੰਨੀ ਦੂਰ ਖੜ ਗਈ ਵੀ ਬਸ ਵੀ ਸਾਰਾ ਧੁੱਪ।
ਉਹ ਨਹੀਂ ਫਿਰ ਆਉਂਦਾ ਨਹੀਂ ਵਿੱਚ, ਮੈਂ ਜਾਣਾ ਹੀ ਪੈਣਾ ਤਾਂ ਤੂੰ ਤਾਂ ਕੋਲ ਨੂੰ ਆਉਂਦਾ ਤਾ।
ਮੈਂ ਤਾਂ ਕੋਲ ਨੂੰ ਆਉਂਦਾ।
ਮੇਰੀ ਚਾਹ, ਮੈਂ ਚਾਹ ਲਿਆਵਾਂ ਹੁਣ।
ਖਤਮ ਤਾਂ ਕਰਕੇ ਗਈ ਹੁਣ।
ਅਮਲੀਆਂ ਦੀ ਮੁੱਕ ਗਈ ਚਾਹ, ਹੁਣ ਕੀ ਹੋਊਗਾ?
ਇੱਕ ਕੰਮ ਕਰੋ, ਮੈਂ ਨਾ ਬਸ ਹੁਣ ਝਾੜੂ ਪੋਚਾ ਕਰਦਾ, ਮੇਰੇ ਨਾ ਟੀਕਾ ਲਵਾ ਲਿਓ। ਮੇਰੀ ਸੱਚੀ ਪਿੱਠ ਦੁਖ ਰਹੀ ਆ, ਮੇਰੇ ਥਕੇਵੇਂ ਵਾਲੀ ਨਹੀਂ ਇਹ। ਜੇ ਥਕੇਵੇਂ ਵਾਲੀ ਹੋ ਤਾਂ ਰਾਤ ਪੈ ਕੇ ਠੀਕ ਹੋਣੀ ਸੀ, ਰਾਤ ਤਿੰਨ ਵਜੇ ਦੀ ਜ਼ਿਆਦਾ ਦੁਖਦੀ ਹੈ।
ਹਾਂ, ਇੱਧਰ ਕੋਲ ਲੰਗਾ ਪਾਇਆ ਪਿਆ,
ਬਣੀ ਦੱਖਣ ਚੱਲੇ ਆ।
ਇਹਦੇ ਪਰਾਲ ਨੇ ਪਾਏ ਪਏ ਜੀ ਕੋਲ ਨੇ। ਇਹ ਸਵੇਰੇ ਸਾਜਰੇ ਸਾਜਰੇ ਮਿੱਠੀ ਮਿੱਠੀ ਆਵਾਜ਼ ਕੋਲ ਦੀ ਤੇ ਸਾਜਰੇ ਸਾਜਰੇ ਗੁਰਬਾਣੀ ਦੀ।
ਅੱਜ ਆ ਸ਼ੁਭਰੀਤ ਨੂੰ ਛੁੱਟੀ, ਅੱਜ ਸ਼ੁਭਰੀਤ ਨੂੰ ਖੌਰ ਵੱਢਣ।
ਹਾਂ, ਉਹ ਕੋਲ ਨੇ ਲੱਗ ਬੋਲਣਾ ਅੱਜ।
ਕੋਇਲ ਪਈ ਆ ਸੁੱਤੀ, ਮੈਂ ਸੌਂ ਲਾ ਅੱਜ ਰੱਜ ਕੇ।
ਮੈਂ ਟਾਲ ਵੀ ਆਈ, ਉੱਠਦੀ ਨਹੀਂ।
ਚੱਲ ਵਧੀਆ ਸੌਂ ਜਾ।
ਤੁਹਾਡਾ ਹੁਣ ਸੋਜਾ ਤਾਂ ਹੈ ਪੈਰਾਂ ਦਾ ਉਤਰ ਗਿਆ ਕਿ ਨਹੀਂ?
ਆ ਜ਼ਿਆਦਾ ਮੁੜਿਆ ਹੋਇਆ ਪੈਰ ਮੰਨਦੀ ਨਹੀਂ ਇਹ।
ਘੱਟ ਉਹ ਇਹ ਮਤਲਬ ਉਹ ਸੋਚ
ਨਾ ਮੁੜਿਆ ਹੋਊਗਾ ਪਤਾ ਨਹੀਂ ਲੱਗੂਗਾ
ਉਹ ਟੀਸ ਪੈਂਦੀ ਆ ਉਹਦੇ।
ਨਹੀਂ, ਮਤਲਬ ਪਤਾ ਨਹੀਂ ਸੰਦੀਪ,
ਹੈ ਦੋ। ਜਿਸ ਟਾਈਮ ਪੈਰ ਦੀ ਮੋਚ ਪੈਂਦੀ ਬੰਦੇ ਨੂੰ ਪਤਾ ਲੱਗਦਾ, ਇਹ ਨਹੀਂ ਹੈਗਾ ਵੀ ਉਹ ਇੱਕ ਨਹੀਂ ਹੋ ਗਿਆ,
ਚੀਜ਼ ਪਤਾ ਕਿਆ ਦੁਖਦੀ ਆ?
ਬਈ ਤੂੰ
ਵੀਹ ਮਿੰਟ ਬੰਦਾ ਤੁਰ ਨਹੀਂ ਸਕਦਾ।
ਸੁਣ ਤਾਂ ਸਹੀ, ਉਹ ਵਿੱਕੀ ਦੀ ਗੱਲ ਸਹੀ ਆ, ਆਹ ਚੀਜ਼ ਦੁਖਦੀ ਆ ਇੱਥੇ ਤੇ ਆਏ ਜਾਂ ਤੁਰਦੇ ਨਾ ਵਜਨ ਨਹੀਂ ਆਉਂਦਾ,
ਬਸ ਤੁਹਾਡੇ ਟੈਸਟ ਹੋਣੇ ਹੁਣ, ਉਹ ਚਾਹੇ ਅੱਜ ਕਰਾ ਲਿਓ ਚਾਹੇ ਕੱਲ੍ਹ ਨੂੰ ਕਰਾ ਲਿਓ।
ਵਜਨ ਨਹੀਂ ਆਉਂਦਾ। ਆਹ ਘੱਟ ਆ, ਆਹ ਘੱਟ ਆ, ਜ਼ਰੂਰੀ ਨਹੀਂ ਹੁੰਦਾ ਹੈਗਾ ਸੰਦੀਪ, ਇਹ ਸਿਰਫ ਸ਼ੂਗਰ ਆ ਮੰਨ ਕੇ ਚੱਲ।
ਚਾਹ ਤਾਂ ਪੀ ਲਈ ਪੱਬੂ ਕੁੱਤਾ,
ਇਹ ਸ਼ੂਗਰ ਆ।
ਵੀ ਇਹ ਸੰਦੀਪ ਕਹਿੰਦੀ ਵੀ ਬਿੰਦਰ ਨੇ ਕਾਲਜ ਕਰਾਉਣੇ ਤੇ ਟੈਸਟ, ਇਹ ਸ਼ੂਗਰ ਆਉਣਾ ਹੁੰਦਾ ਵਿੱਚ ਉਹਦੇ,
ਹਾਂ
ਫਿਰ ਤਾਂ ਬੁਲਾ ਲਓ ਭਾਈ ਨੂੰ।
ਹੋਰ ਤਾਂ ਕਰਕੇ ਆ। ਹੁਣ ਇਹ ਥੋੜਾ ਭਾਈ ਸਾਡੇ ਖਾਤਰ ਥੋੜਾ ਉਹਨਾਂ ਨੇ ਉਹ ਕਰਾ ਲੂੰਗੀ, ਤੂੰ ਟੈਨਸ਼ਨ ਨਾ ਲਿਓ ਮੇਰੀ।
ਨਾ, ਖਾਲੀ ਪੇਟ ਉਹਨਾਂ ਨੇ ਕਰਨਾ ਹੀ ਖਾਲੀ ਪੇਟ ਹੈ।
ਉਹ ਇਹ ਨਾਲੇ ਹੁਣ ਸੱਤ ਵਜੇ ਚਲੇ ਜਾਂਦਾ ਉਹ ਮੁੰਡਾ।
ਪਤਾ ਇਹਨੇ ਕਾਤੇ ਕਿਹਾ ਵੀ ਮੈਂ ਕਰਾ ਲੂੰਗੀ, ਤੇਰੇ ਬਾਈ ਨਾਲੇ ਜਾਊਂਗੀ।
ਵਿੱਕੀ ਲੈ
ਹਾਂ ਤਾਂ ਹੀ ਨਹੀਂ ਕਹਿੰਦੀ ਆ ਕਰਾ ਲੂੰਗੀ।
ਗੱਲ ਸੁਣ ਮੇਰੀ, ਆ ਤਾਂ ਤੇਰਾ ਭੁਲੇਖਾ ਹੈ। ਉਹ ਵਿੱਕੀ ਵੀ ਲੈ ਜਾਂਦਾ ਵਿਚਾਰਾ ਮੈਨੂੰ।
ਨਹੀਂ, ਵਿੱਕੀ ਨੇ ਉਦਣ ਕਿਹਾ ਤਾਂ ਜ਼ੋਰ ਲਾਇਆ ਤਾਂ ਜਿੱਦਣ ਭੈਣ ਆਈ ਸੀ ਉਦਣ ਵੀ ਤੀ ਤੁਰੀ।
ਉਹ ਲੈ ਹੈ
ਹੂੰ
ਪੁੱਛ ਲਓ ਵਿੱਕੀ ਨੂੰ।
ਬਸ ਹੁਣ ਚੁੱਪੇ ਭਲੀ, ਵਿੱਕੀ ਨੇ ਕਹਿ ਤਾ ਤਾਂ ਚੱਲ ਕੋਈ
ਚੱਲ
ਵਿੱਕੀ ਕਿਹਾ ਤਾਂ ਤੈਂ
ਨਾ, ਕਹਿੰਦਾ ਫੇਰ ਚੱਲੂਗੇ।
ਆ ਜਾ ਆ ਜਾ ਆ ਜਾ ਆ ਜਾ, ਚੜ੍ਹ ਜਾ ਰੇਲ ਗੱਡੀ ਪਰ, ਚੜ੍ਹ ਜਾ ਚੜ੍ਹ ਜਾ।
ਵਿੱਕੀ ਤੈਂ ਕਿਹਾ ਤਾਂ ਦੀਦੀ ਨੂੰ।
ਇੱਕ ਵਾਰ ਤਾਂ ਬ੍ਰੇਕ ਲਾਈ ਇਹਨੇ।
ਤਾਂ ਭੁਗਤ ਹੋਏ ਬਹੁਤ ਗਏ।
ਭਾਬੂ ਕੁੱਤਿਆ ਇੱਧਰਲੀ ਸਾਈਡ ਸੁੱਖੇ ਦੇ ਬੂਟੇ ਖੜੇ ਆ ਨਾ, ਚੱਲ ਥੱਲੇ ਆ ਕਰ ਤਾਂ ਦਿੱਤੀ ਸੀ ਨਾ ਪਰ ਸਪਰੇਅ ਜੀ ਮੈਂ।
ਕੁਛ ਬਰਸੀਨ ਚੋਂ ਵੀ ਆਉਣੇ ਆ, ਮੰਨੋ ਚਾਹੇ ਨਾ ਮੰਨੋ।
ਹਾਂ ਬਰਸੀਨ ਚੋਂ ਇੰਨੀ ਬਾਟ ਥੋੜ੍ਹਾ ਵੱਢ ਹੋਣੀ ਆ।
ਆਲੇ ਦੁਆਲੇ ਕਰਕੇ। ਹਾਂ ਅੱਛਾ, ਪਰ ਇੱਕ ਗੱਲ ਹੋਰ ਆ, ਅ- ਆਪਣੇ ਚੱਲ ਆਪਾਂ ਮੈਂ ਕਹਿੰਦੀ ਆ ਵੀ ਆਪਣੇ ਇਹਦੇ ਕਰਕੇ ਆਉਂਦੇ ਆ ਆਲੇ ਦੁਆਲੇ, ਜਿਵੇਂ ਜਸਵੀਰ ਮੈਨੂੰ ਦੱਸੇ, ਕਹਿੰਦੀ ਸਾਡੇ ਬਹੁਤ ਭੱਬੂ ਕੁੱਤੇ ਆਉਂਦੇ ਆ।
ਸਾਰੇ ਕਿਤੇ ਆ ਖੇਤਾਂ ਵਾਲੇ ਘਰਾਂ 'ਚ।
ਉਹ ਸੁੱਖੇ ਦੇ ਬੂਟੇ, ਗੰਨੇ ਦੇ ਬੂਟੇ, ਹਰਿਆਈ ਹਰੂਈ ਪਰ ਹੁਣ ਸਾਰਿਆਂ ਪਰ।
ਦੱਸ ਉਹਦੇ।
ਆ ਪਪੂਲਰਾਂ ਤੇ ਬਹੁਤ ਹੁੰਦੇ ਆ।
ਹਾਂ
ਹਾਂ ਪਪੂਲਰਾਂ ਦੇ ਵੀ ਬਹੁਤ ਹੁੰਦੇ ਆ। ਲੈ ਫੜੀ। ਹਾਂ
ਚੱਲ ਸਾਰੇ ਜੀ ਨੂੰ ਪਰਮਾਤਮਾ ਟਾਈਮ ਦਿੰਦਾ ਹੈ।
ਹਾਂ
ਉਹਨਾਂ ਨੇ ਵੀ ਤਾਂ ਆਉਣਾ ਹੀ ਆ ਵਿਚਾਰਿਆਂ ਨੇ।
ਚਲੋ ਠੀਕ ਆ ਜੀ, ਮੈਂ ਹੁਣ ਮੈਂ ਕੱਪੜੇ ਕੱਢ ਕੇ ਸੁੱਕਣੇ ਪਾ ਦੇਵਾਂ ਜੀ।
ਸਰਦਾਰ ਜੀ
ਮੈਂ ਹੁਣ ਮਿਲਦੇ ਤੁਹਾਨੂੰ ਫੇਰ।
ਆਟਾ ਗੁੰਦ।
ਇੱਧਰ ਰੀਤ ਨੇ ਆਪਣਾ ਚਲਾ ਲਿਆ ਜੀ ਸਕੂਲ, ਅੱਜ ਇਹਨੂੰ ਛੁੱਟੀ ਆ ਤੇ ਇਹ ਕਹਿੰਦੀ ਹਮ ਤੋਂ ਪੜ੍ਹੇਂਗੇ। What your name?
ਮੇਰੇ ਕੋ ਕਰ ਲਗੇ ਮੇਰੇ ਕੋਲ
ਹਾਂ ਤੇਰੇ ਕੋਲ ਨੂੰ ਤਾਂ ਕਰ ਦਿੰਦਾ, ਪਹਿਲਾਂ ਮੈਨੂੰ ਦੱਸ ਵਟ ਯੂਅਰ ਨੇਮ?
ਨਹੀਂ ਔਰ ਖੁਸ਼ੀ
ਹੂੰ ਕਿਆ ਚੀਜ਼?
ਆ ਵਾਲੀ ਬੁੱਕ।
ਕੁਰਸੀ ਤੇਰੇ ਕਿੱਕਣਾ ਹੋਊਗੀ ਉੱਪਰ ਪੁੱਤ, ਇਹ ਤਾਂ ਗੱਲ ਗਲਤ ਹੋ ਗਈ। ਲੈ ਆਏ ਹੋਣੀ ਹੋਣੀ ਤੇਰੇ, ਇਹ ਤਾਂ ਤੇਰੇ ਵਾਸਤੇ ਟੇਬਲ ਲੈ ਕੇ ਆਉਣਾ ਪੈਣਾ।
ਇਹ
ਹਾਂ ਪਹਿਲਾਂ ਮੈਨੂੰ ਦੱਸ ਵਟ ਯੂਅਰ ਨੇਮ ਹੈ।
ਇਹ
ਦੇਖਿਆ ਹੁਣ ਬੋਲਦੀ ਹੋਣੀ ਹੈਗੀ, ਉਹ ਬਥੇਰਾ ਬੋਲਦੀ ਹੈ।
ਲੱਗ ਆ
ਇਹ ਹੈਗਾ ਫੋਰਟੀਨ ਫੋਰਟੀਨ ਕਿੱਥੇ ਪੈਣਾ?
ਕੀ
ਵੈਰੀ ਨਹੀਂ ਘੁਮਾ ਕੇ ਪਾ ਦੂ ਸਾਈਡ ਨੂੰ। ਵੈਰੀ ਗੁੱਡ। ਕਿਆ ਕਹਿਣਾ? ਫੋਰਟੀਨ
ਫੋਰਟੀਨ ਟਵੰਟੀ ਟਵੰਟੀ
ਫੋਰਟੀਨ ਫੋਰਟੀਨ। ਆ ਕਿੰਨਾ ਤੇ ਕਿੰਨਾ? ਟੂ ਜ਼ੀਰੋ ਟਵੰਟੀ। ਕਿੰਨਾ?
ਥਰਟੀ।
ਟੂ ਜ਼ੀਰੋ ਟਵੰਟੀ। ਇੱਧਰ ਘੁਮਾ ਕੇ ਪਾ ਉਹਨੂੰ, ਸਹੀ ਕਰਕੇ ਪਾ, ਚੌੜ ਨਾ ਕਰ। ਫੇਰ ਦੇ ਕਿੱਧਰ ਨੂੰ ਘੁਮਾਉਂਦੀ ਆ? ਦੇ ਦੂਈ ਪਾਸੇ ਨੂੰ ਘੁੰਮਣਾ ਪੁੱਤ। ਹਾਂ ਵੈਰੀ ਗੁੱਡ। ਇਹ ਕਿੰਨਾ? ਅੱਠ। ਇਹ ਤਾਂ ਹੁਣ ਦੇਖ ਕੇ ਪਛਾਣ ਲੈਂਦੀ ਹੈ। ਬੋਲਣਾ ਵੀ ਪੁੱਤ ਨਾਲ ਰੀਤ, ਬੋਲਣਾ ਵੀ ਆ। ਹਾਂ ਮੰਮੀ ਨੇ ਤੇਰੀਆਂ ਚੱਲ ਗਈਆਂ ਮੈਂ ਕਰਨਾ। ਟਾਂ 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 ਟੈਂ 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 ਫਰਿੱਜ ਦੀ ਅੱਜ ਬਣਾ ਦੇਣੀ ਇਹਨਾਂ ਨੇ ਰੇਲ ਹੈ ਸਫ। ਇਹਦੇ 'ਚ ਤਰਬੂਜ ਪਿਆ ਤਾਂ ਇੰਨਾ ਕਿੱਥੇ ਗਲ ਗਿਆ।
ਗਲਿਆ ਤਾਂ ਪਿਆ ਤਾਂ ਉਹ।
ਖਰਾਬ ਹੋ ਗਿਆ ਤਾਂ ਉਹ ਸਾਰਾ ਹੀ।
ਲੈ ਸੁਣ ਲੋ ਦੋਹੇ ਬਾਪ ਦੀ ਲੈ।
ਉਹਨੇ ਖਾਣਾ ਤਾਂ ਅਗਲੀ ਨੇ ਤਾਂ ਖਾਣਾ ਤਾਂ ਕਿਆ ਤਾਂ ਹਾਂ
ਕੀ ਕੀ ਤਾਂ ਉਹ ਵਾਟਰ।
ਮੈਂ
ਕਿਆ ਤਾਂ ਖਰਬੂਜਾ ਨਹੀਂ ਗਲਾ ਹੈਗਾ, ਵਾਟਰਮੈਲਨ। ਹਾਂ ਚੱਲ ਹੋਰ ਲਿਆਉਂਗਾ ਪੁੱਤ। ਇਹ ਕਿਆ ਬੋਲਾ ਮੇਰਾ? ਇਹ ਸੀ ਆ ਪੁੱਤ, ਸੀ ਫੋਰ ਕੈਟ, ਇੱਥੇ ਨਹੀਂ ਲੱਗਣਾ ਇਹ ਆਉਂਦੀ ਆਏ। ਹਾਂ
ਇਹ ਰੱਖ ਲਈ।
ਵੈਸੇ ਤੂੰ ਖਰਾਬ ਤਾਂ ਬਹੁਤ ਆ।
ਨਹੀਂ, ਪਾਣੀ ਦੇਖੀ ਕਿੱਕਣਾ ਪੀ ਹੋਏ ਕੰਨ
ਹਾਂ
ਨਹੀਂ,
ਹਟ। ਇਹ ਸੰਦੀਪ, ਇੱਕ ਗੱਲ ਹੋਰ ਬਾਰੇ
ਕਿਆ ਚੀਜ਼?
ਇਹਦੀ ਗੱਲ ਦੱਸਦੀ ਆ ਮੈਂ ਵੀ ਇਹ ਖਰਾਬ ਤਾਂ ਬਹੁਤ ਆ।
ਹਾਂ ਕਿਆ ਹੋ ਗਿਆ ਵੀ?
ਮੇਰੇ ਸਾਹਮਣੇ ਸਾਲੀ ਕੁਛ ਹੋਰ ਆ, ਤੁਹਾਡੇ ਸਾਹਮਣੇ ਕੁਛ ਹੋਰ ਆ।
ਲੈ
ਕਾਹਤੇ ਕਾਹਤੇ ਨਹੀਂ ਦੇਖੀ ਕਿੱਡੀ ਬੜੀ ਗੱਲ ਕਹਿਤੀ ਇਹਨੇ ਮੈਨੂੰ।
ਮੈਨੂੰ ਖਾ ਲੈਣ ਦੇ ਦਾਖਾਂ। ਕਿਸ਼ਮਿਸ਼ ਕਿਸ਼ਮਿਸ਼ ਕਿਆ ਕਿਆ ਵੀ
ਕਹਿੰਦੇ ਵੀ ਤੇਰੀ ਭਰਜਾਈ ਤੇਰੇ ਸਾਹਮਣੇ ਕੁਛ ਹੋਰ ਆ, ਮੇਰੇ ਸਾਹਮਣੇ ਹੋਰ ਆ। ਅੱਜ ਤੂੰ ਇਹਨੂੰ ਪੁੱਛ ਵੀ ਕਿਆ ਗੱਲ, ਵੀ ਕਿਆ ਖਰਾਬੀ ਮੇਰੀ ਭਰਜਾਈ ਚ, ਦੱਸ ਅੱਜ, ਅੱਜ ਦੱਸ ਦੇ।
ਪਤਾ ਨਹੀਂ ਹੁਣ
ਇਹ ਕਹਿ ਰਹੀ ਹੈ ਸੰਦੀਪ।
ਗੱਲ ਗੱਲ ਇਹ ਹੈ, ਪਹਿਲਾਂ ਤਾਂ ਸਾਡੀ ਦੋਨਾਂ ਦੀ ਪਲੈਨਿੰਗ ਇਹ ਤੀ ਵੀ ਹਾਂ ਵੀ ਸਾਡੇ ਸਰਦਾਰ ਜੀ ਤੁਹਾਨੂੰ ਲੱਸੀ ਬਣਾ ਕੇ ਦਾਂ।
ਹੂੰ ਹੂੰ
ਮੈਨੂੰ ਲੱਸੀ ਬਣਾ ਕੇ ਦੇਵਾਂ
ਹਾਂਜੀ
ਕੋਈ। ਮੈਨੂੰ ਲੱਗਦਾ ਡਾਕਾ ਡੁੱਕਾ ਮਾਰਨ ਦੀ ਤਿਆਰੀ ਲੱਗਦੀ ਮੈਨੂੰ ਕੋਈ।
ਸਰਦਾਰ ਜੀ, ਲੱਸੀ ਬਣਾ ਦਾ ਜੀ ਤੁਹਾਨੂੰ। ਤੁਸੀਂ ਇੰਨੀ ਗਰਮੀ ਚੋਂ ਆਏ ਆ ਜੀ।
ਹੂੰ ਹੂੰ
ਇੰਨਾ ਟਾਈਮ ਖੇਤ 'ਚ
ਹਾਂਜੀ, ਬਣਾ ਦੇਣੀ ਮੈਂ ਮੈਂ ਸਾਫ ਬਾਅਦ ਚ ਕਰ ਦਿੰਦੀ ਤੁਹਾਨੂੰ, ਲੱਸੀ ਬਣਾ ਦੇਣੀ।
ਐਸਾ ਕੰਮ ਉਲਝਿਆ ਪਿਆ ਬੋਰ ਵਾਲਾ।
ਥੱਕ ਕੇ ਆਇਆ, ਥੱਕ ਕੇ ਆਇਆ ਮੇਰੇ ਘਰ ਵਾਲਾ, ਮਰ ਜਾਣੀ ਆ, ਥੱਕ ਕੇ ਆਇਆ ਬੱਚਾ।
ਬਣਾ ਲਾ
ਲੱਸੀ ਵੀ ਬਣਾ ਨਾਲੇ ਨਾਲੇ ਉਹ ਬੋਤਲਾਂ ਦੇ ਲੱਸ ਕਿੰਨੀਆਂ ਰੱਖਤੀਆਂ ਪਾਣੀ ਦੀਆਂ। ਅਸੀਂ ਕਿਹਾ ਵੀ ਵਿੱਕੀ ਬਹੁਤ ਪੀਂਦਾ, ਇਹਦੇ ਕਰਕੇ ਤੇਰੀ ਮੱਦੇ ਰੱਖਦੇ ਸੀ।
ਬੋਤਲਾਂ ਤਾਂ ਹੁਣ ਦੋ।
ਆ ਠੰਡਾ ਪਾਣੀ।
ਮੇਰਾ ਇੰਨਾ ਖਿਆਲ ਕਰਦੇ ਰੱਖਦੇ ਤੁਸੀਂ ਅੱਜ ਕੱਲ, ਮੈਨੂੰ ਇਹ ਨਹੀਂ ਸਮਝਦਾ।
ਅਸੀਂ ਕਿਹਾ ਲੱਗੇ ਵੀ ਰੱਖਦੇ ਆ ਤੇਰਾ, ਤੈਨੂੰ ਨਹੀਂ ਨਜ਼ਰ ਆਉਂਦਾ।
ਓਹ ਸਰਦਾਰ ਜੀ, ਇੱਕ ਗੱਲ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਸੀ ਤੁਹਾਨੂੰ। ਤੁਸੀਂ ਕਹਿੰਦੇ ਤੇ ਵੀ ਜਿਹੜੀਆਂ ਸ਼ਰਟਾਂ ਤੀਆਂ ਹਰੇਕ ਜਨਮ ਜਨਮ ਦਿਨ ਤੇ ਦਿੱਤੀਆਂ ਨਹੀਂ ਸੀ ਰਵਿੰਦਰ ਜਸਮੀਨ ਵੀ ਅੱਧੀਆਂ ਬਾਹਾਂ ਦੀਆਂ ਚੇਂਜ ਕਰਕੇ ਲਿਆਉਣਾ।
ਹੂੰ ਵਾਲ ਤਾਂ ਬਾਹ ਲੈਂਦੇ, ਬਾਰਾਂ ਵੱਜ ਲਏ, ਇੱਕ ਨਹੀਂ ਫਿਰੀ ਜਾਂਦੀ ਐ।
ਹਾਂਜੀ,
ਕੱਪੜੇ ਬਦਲ ਲਏ, ਸਿਰ ਸੁਰ ਵੀ ਬਾਹ ਲਿਆ ਕਰੋ ਕਦੇ ਭੋਰਾ,
ਨਾ ਨਾ ਲਈ ਜੀ, ਮੈਂ ਕੱਪੜੇ ਕੁੱਪੜੇ ਧੋ ਕੇ।
ਨਾ ਸੰਦੀਪ ਤਾਂ ਨਾ ਅੱਗੋਂ ਵਿੱਕੀ।
ਥੋੜਾ ਜਿਹਾ ਬਣ ਠਣ ਕੇ ਰਹੀਦਾ।
ਰੀਤ ਵੀ ਨਾ ਲਈ, ਮੈਂ ਸਿਰ ਨਹਾਤੀ ਤੀ।
ਅੱਛਾ
ਉਹ ਮੈਂ ਥੋੜੀ ਟਾਈਮ ਤੁਹਾਨੂੰ ਪੁੱਛਦੀ ਸੀ ਜੀ, ਸ਼ਰਟਾਂ ਵੀ ਮੋੜਨੀਆਂ ਤੀਆਂ।
ਹਾਂ
ਹਾਂਜੀ, ਨਾਲੇ ਆ ਮਸ਼ੀਨ ਖਰਾਬ ਹੋ ਗਈ ਜੀ ਲੱਸੀ ਵਾਲੀ।
ਕਿਹੜੀ? ਅੱਛਾ
ਹਾਂਜੀ,
ਹਾਂ, ਲੱਸੀ ਵਾਲੀ ਮਸ਼ੀਨ ਖਰਾਬ ਹੋ ਗਈ ਹੁਣ ਤਾਂ ਪਤਾ।
ਸਾਗ ਘੋਟਣ ਵਾਲੀ ਕਹੀਦਾ।
ਸਾਗ ਘੋਟਣੀ
ਉਹ ਜਾ ਸਾਗ ਤਾਂ ਆਪਾਂ ਘੱਟੇ ਘੋਟਦੇ, ਹੁਣ ਲੱਸੀ ਘੋਟਦੇ ਜ਼ਿਆਦਾ।
ਹਾਂ
ਆ। ਮਾੜੇ ਜਿਹਾ ਜੀ ਠੰਡਾ ਪਾਣੀ ਪਾਇਆ ਮੇਰੇ ਘਰ ਵਾਲੇ ਨੇ।
ਹਾਂਜੀ ਹਾਂਜੀ,
ਆ ਮੈਂ ਠੰਡਾ ਕਰਦਾ ਹੀ ਮਾੜਾ।
ਸ਼ੁਕਰ।
ਪਾਣੀ ਕਹੀਦਾ ਸੰਦੀਪ।
Water water
water water
milk lassi ਓ
ਕਾਲਾ ਨੂਣ ਨਹੀਂ ਜੀ ਪਾਇਆ ਵਿੱਚ, ਨਾ ਕਾਲੀ ਮਿਰਚ ਪਾਈ।
ਮਿਰਚ ਪਾ, ਮਿਰਚ ਪਾ ਬੇਟਾ, ਪਾਓ ਪਾਓ।
ਜੋ ਤੁਸੀਂ ਕਹੋ, ਅਸੀਂ ਤਾਂ ਅੱਜ ਤੁਹਾਡੇ ਗੁਲਾਮ ਆ।
ਹੂੰ ਕੋਈ ਨਹੀਂ ਦੇਖਾਂਗੇ। ਮੈਂ ਤਾਂ ਨਾ ਕਹਿੰਦਾ ਵੀ ਉੱਥੇ ਬੋਰ ਨੇ ਐਸਾ ਉਲਝਾਇਆ ਵਾ ਹੁਣ ਐ ਜੀ ਇਹੋ ਜਿਹੀ ਚਿੱਕ ਲੱਗੀ ਬੋਰ ਨੂੰ, ਤਾਰ ਦੇ ਦੋ ਉਂਗਲ ਥੱਲੇ ਨੂੰ, ਆਉਂਦਾ ਉੱਪਰ ਨੂੰ ਆ ਚਾਰ ਉਂਗਲ ਵਾਪਸ।
ਕਿਆ ਹੋ ਗਿਆ ਬੋਰ ਨੂੰ ਸੱਚੋਂ? ਹੂੰ ਦੱਸ।
ਨਾ।
ਪਤਾ ਨਹੀਂ ਕਿਆ ਰਜਾ ਮਹਾਰਾਜ।
ਅੱਜ ਤਾਂ ਦੋ ਬਾਈ ਯਾਰ ਹੋ ਗਏ। ਕਹਿੰਦਾ ਬਾਈ ਇੰਨੇ ਦਿਨ ਹੋ ਗਏ ਬੋਰ ਨੂੰ ਕਿਆ ਹੋ ਗਿਆ? ਕਹਿੰਦਾ ਤੁਹਾਡਾ ਹੋਏ ਨਹੀਂ ਸਰ। ਮੈਂ ਕਿਹਾ ਬਾਈ ਯਾਰ ਕਿਆ ਕਹਾਂ ਤੈਨੂੰ, ਦੋ ਵਾਰ ਤਾਂ ਪੱਟ ਲਿਆ, ਹੁਣ ਤੀਹ ਵਾਰ ਵਿੱਚ ਹੋਰ ਮਾਲ ਪਾ ਕੇ ਵਿੱਚ ਅੱਠ ਫੁੱਟ ਦੇ ਵਿੱਚ ਦਸ ਫੁੱਟ।
ਹੂੰ ਆਹੀ ਹੈ ਕਾਲੀ ਮਿਰਚ,
ਕਾਲੀ ਮਿਰਚ ਲਿਖੀ ਵੀ ਕਾਲਾ ਮੇਥਾ ਲਿਖਿਆ ਵਾ।
ਪੇਪਰ ਪਾਊਡਰ, ਵਾਈਟ ਪੇਪਰ ਪਾਊਡਰ ਹੈ,
ਹਾਂ,
ਇਹ ਐਨੀ ਨਾ ਕਾਲੀ ਮਿਰਚ ਪਈ ਹੈ ਜੇ ਪੁੱਛਦੀ ਆ ਕਿੱਥੇ ਆ।
ਵਾਈਟ ਪੇਪਰ ਆ ਉਹ।
ਮੈਂ ਹੁਣ ਤਾਂ ਪਾਈ ਤੀ ਕਾਲੀ ਦੀ ਡੱਬੀ, ਐਨੀ ਤਾਂ ਪਈ ਆ ਆਪਣੇ ਕਾਲੀ ਮਿਰਚ, ਕਿੱਥੇ ਗਈ ਤੀ ਤੈਂ?
ਆ ਕਿਆ ਆ ਕਿਆ ਚੱਕ ਲਈ ਹੋਰੇ ਕੁਛ ਨਾ ਖਲਾ ਦੀ।
ਇਹ ਵੀ ਨਹੀਂ ਹੈਗੀ।
ਕਿੱਥੇ ਇਹਦੀ ਵੀ ਰੱਖੀ
ਹਾਂ ਤਾਂ
ਇੱਥੇ ਤਾਂ ਸਮਾਨ ਹੀ ਬਹੁਤ।
Black pepper.
ਹੱਦ ਹੋ ਗਈ, ਕਾਲੀ ਮਿਰਚ ਕਿੱਥੇ ਗਈ? ਮੈਂ ਉਰੇ ਰੱਖੀ ਆ, ਰੋਜ਼ ਤਾਂ ਪਾਉਨੇ ਆਪਾਂ, ਵਿੱਕੀ ਨੂੰ ਵੀ ਪਤਾ ਇਸ ਗੱਲ ਦਾ।
ਉਹ ਮੈਂ ਪਾਈ ਤਾਂ ਦੇਖਦਾ ਤਾਂ ਮੈਂ ਵੀ ਇਹ ਰੋਜ਼ ਹੁਣ ਨਹੀਂ ਨਾ ਦਿਖਦੀ।
ਹਾਂ
ਆ ਦੇਖੋ ਹਲਦੀ ਵਾਲੀ ਡੱਬੀ ਦੇ ਵਿੱਚ ਪਈ ਆ।
ਹਾਂ ਲੈ ਅੰਨੇ ਫੜ।
ਅੰਨੇ।
ਦੇਖੀ ਤਾਂ ਮੈਂ ਹੀ ਆ, ਅੰਧੇ ਵੀ ਮੈਂ ਹੀ ਆ। ਬਸ ਕਿਆ ਜਮਾਨਾ
ਸਾਰੇ ਪਾਪਾ।
ਹੈ। ਸਰਦਾਰ ਜੀ, ਤੁਸੀਂ ਮੈਨੂੰ ਜਵਾਬ ਨਹੀਂ ਦਿੱਤਾ ਗੱਲ ਦਾ
ਹਾਂ,
ਇੱਕ ਮੱਖੀਆਂ ਇਹ ਫਰਿੱਜ ਖੋਲੀ ਜਾਂਦੀ ਹੈ ਡੰਗਰ ਦੀ।
ਮੈਂ ਤਾਂ ਕੋਈ ਨਹੀਂ
ਵੀ ਸ਼ਰਟਾਂ ਚੇਂਜ ਕਰ ਲਈਆਂ।
ਸ਼ਰਟਾਂ ਦੇਖ ਲੈਂਦੇ। ਮੈਂ ਤਾਂ ਇੱਕ ਪਹਿਲਾਂ ਇੱਕ ਵਾਰ ਉਹਨਾਂ ਨੂੰ ਚਾਹ ਪਜਾਇਆ ਮੈਂ, ਉਹਦੇ ਬਾਅਦ ਦੇਖਦਾ ਫਿਰ ਉਹ ਕਿਆ ਕਹਿੰਦੇ ਆ, ਫੇਰ ਦੇਖਦਾ ਕਿੱਧਰ ਨੂੰ ਬਣਦਾ ਪ੍ਰੋਗਰਾਮ।
ਰਾਮਾ ਪਾਪਾ
ਲੈ ਇਹਦੇ ਚ ਨਾ ਵਿੱਚ ਮਧਾਣੀ ਦਾ ਫੇਰ ਦੇ ਕਿਆ ਫਾਹਾ ਵੱਢਾ ਇਹਦਾ ਦੇਖ ਲੈ ਕਾ।
ਅਸੀਂ ਨਾ ਜਿੰਦਾ ਲਾ ਦੇਣਾ ਫਰਿੱਜ ਨੂੰ, ਫੇਰ ਤੇ ਪਤਾ ਨਹੀਂ
ਲੈ ਆ ਕੇ ਭੱਜਣ ਦੀ ਅੱਜ। ਨਹੀਂ, ਮੈਂ ਐ ਕਹਿਣਾ ਚਾਹੁੰਦੀ ਸੀ
ਮੈਂ ਦੂਈ ਮਧਾਣੀ ਕਹਿੰਦੀ ਤੀ।
ਕਿਉਂ ਤਾੜੀਆ
ਵੀ ਤੁਸੀਂ ਜਲਦੀ ਮੁੜੇ ਆ।
ਕਿਉਂ ਤਾੜੀਆ?
ਜਲਦੀ ਤਾਂ ਮੁੜ ਆਉਂਗਾ ਮੈਂ, ਕੋਈ ਚੱਕਰ ਨਹੀਂ। ਦੇਖਦੇ ਪਹਿਲਾਂ ਲੱਸੀ ਪੀ ਕੇ, ਜੇ ਨੀਂਦ ਆ ਜਾਵੇ ਉਹ ਵੀ ਨਹੀਂ ਪਤਾ ਕੁਛ ਹੁੰਦਾ,
ਅੱਛਾ ਇੱਕ ਹੋਰ
ਆਰੇ ਕਰੋ ਦੋ
ਟੈਨਸ਼ਨ ਫ੍ਰੀ ਹੋ ਜਾਂਦਾ ਬੰਦਾ।
ਇੱਕ ਹੋਰ ਵੀ ਹੈ ਗੱਲ,
ਬੋਤਲਾਂ, ਦੋ
ਹਾਂ
ਜਿਹੜੀ ਮਧਾਣੀ ਦੀ ਗੱਲ ਆਪਾਂ ਕਰਦੇ ਆ, ਉਹ ਖੋਲ ਕੇ ਵੀ ਨਹੀਂ ਠੀਕ ਹੁੰਦੀ, ਉਹ ਤਾਂ
ਬੋਤਲਾਂ, ਦੋ
ਹੂੰ
ਨਵੀਂ ਓ ਲਿਆਉਣੀ ਪੈਂਦੀ ਆ, ਫਿਰ ਲਿਆਉਣੀ ਓ ਪੈਂਦੀ ਆ।
ਤਿੰਨ ਚਾਰ ਪੰਜ।
ਹਾਂ,
ਚੱਲ ਕੋਈ ਨਹੀਂ, ਦੇਖ ਲਾਂਗੇ।
ਹਾਂ
ਸਹੀ ਗੱਲ ਹੈ।
ਪੀਓ ਜੀ ਤੁਸੀਂ ਵੀ ਲੱਸੀ ਪੀਓ, ਨੂਣ ਮਿਰਚ ਵਾਲੀ, ਹਲਦੀ ਵਾਲੀ।
ਆਪਣੇ ਕਿੰਨੀ ਕਿੰਨੀ ਵਾਰ ਇਹ ਕੰਮ ਹੋਇਆ।
ਨਾ ਇੱਕ ਵਾਰ ਦਿਖਾ ਲਾਂਗੇ, ਜੇ ਤਾਂ ਠੀਕ ਹੁੰਦੀ ਹੋਈ ਤਾਂ ਠੀਕ ਕਰਾ ਲਾਂਗੇ।
ਮੂੰਹ ਦਿਖਾ ਲੂੰਗੇ ਸ਼ੱਕ ਨਹੀਂ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵਿਕਰਮ ਸਿੰਘ।
ਪਾਪਾ ਬੋਤਲ ਦਾ ਮੈਂ ਬੋਤਲ ਦੋ ਬੋਤਲਾਂ
ਹਾਂ ਹਾਂ, ਕਿਆ ਕਰਨੀ ਹੈ?
ਲੈ
ਮੇਰੇ ਕੋਲ, ਦੋ ਬੋਤਲਾਂ।
ਕਿਆ ਕਰਨੀ ਹੈ ਤਾਂ?
ਆ ਦੇਖੋ, ਆ ਦੇਖੋ, ਦੋ ਪੀਣਾ ਬੰਦ ਪਰ।
ਚੱਲਦੀ ਹੋ ਨਹੀਂ, ਮੋਟਰ ਚ ਨੁਕਸ ਹੈ ਆ ਤਾਂ ਘੁੰਮਦਾ।
ਪਾਪਾ ਆ ਦੇਖੋ।
ਹਾਂ ਪੁੱਤ, ਹਾਂ। ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਹਟ ਪਰੇ,
ਲੈ ਜੀ ਤੂੰ ਇਹ ਸੰਦੀਪ
ਕਿੱਥੇ ਨੂੰ ਲੈ ਜੀ
ਜਿੱਥੇ ਜਾਊਗੀ ਠੀਕ ਕਰਾਉਣ ਮਧਾਣੀ, ਮੈਂ ਤਾਂ ਹੀ ਕਹਿੰਦੀ ਆ ਬਾਜ਼ਾਰ ਚ ਨੂੰ ਮਧਾਣੀ ਵੀ ਠੀਕ ਕਰਾ ਲਈ।
ਸ਼ਰਟਾਂ ਕਹਿੰਦਾ ਮੇਰਾ ਘਰ ਵਾਲਾ। ਦੇਖੋ ਮੈਨੂੰ ਨੀ ਪਤਾ।
ਹੁਣ ਘਰ ਦੇ ਵਿੱਚ ਚੀਜ਼ਾਂ ਠੀਕ ਕਰਾਉਣੀਆਂ ਪੈਂਦੀਆਂ ਹੁੰਦੀਆਂ ਤੇ ਖਰਾਬ ਹੋ ਜਾਣ, ਇਸ ਗੱਲ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ।
ਨਵੀਂ ਉਹ ਲਿਆਇਓ।
ਉਹੀ ਤਾਂ ਗੱਲ ਆ, ਪਤਾ ਕਿ ਇਹਨੂੰ ਵਿੱਚ ਦੇਣੀ ਪੈਣੀ ਆ।
ਸਾਰੇ ਕੰਮ
ਅੱਛਾ,
ਵਿੱਕੀ, ਤੈਨੂੰ ਮੈਂ ਇੱਕ ਗੱਲ ਦੱਸਾਂ, ਮੈਂ ਤੈਨੂੰ ਮੈਂ ਤਾਂ ਹਰੇਕ ਚੀਜ਼ ਨੂੰ ਕਹਿੰਦੀ ਹੁੰਦੀ ਨਾ ਵੀ ਟੁੱਟੀ ਹੋਈ ਸਰਵਾ ਲਓ, ਇਸ ਗੱਲ ਦਾ ਤੁਹਾਨੂੰ ਵੀ ਪਤਾ, ਪਰ ਮੈਂ ਮਧਾਣੀ ਤੈਨੂੰ ਯਕੀਨ ਮੰਨ ਕੇ ਕਹਿੰਦੀ ਆ ਵੀ ਨਾ ਠੀਕ ਨਹੀਂ ਹੋਣਾ, ਨਵੀਂ ਓ ਲਿਆਉਣੀ ਪੈਣੀ ਵਿੱਚ ਦੇ ਕੇ।
ਬਾਬਾ ਜੀ ਨੇ ਬਾਣੀ ਕਰਤੀ।
ਹਾਂ ਸੰਦੀਪ, ਮੈਨੂੰ ਪਤਾ ਨਹੀਂ ਕਿੰਨੀ ਵਾਰ ਹੋਇਆ, ਵਿੱਕੀ ਨਾਲ ਖੁਦ ਹੋਇਆ, ਨਾਲੇ ਵਿੱਕੀ ਨਾਲ ਖੁਦ ਹੋਇਆ।
ਇਹ ਵੀ ਤੋਤਾ ਆ ਵੀ ਤੋਤਾ ਮੇਰੇ ਤੋਤੇ ਮੇਰੇ
ਕਿਆ ਤੋੜ ਤੇ ਤੇ?
ਵੀ ਤੋਤਾ ਵੀ
ਹਾਂ, ਨਹੀਂ, ਤੇਰਾ ਫਰਿੱਜ ਨਹੀਂ ਤੋੜਿਆ ਪੁੱਤ, ਤੇਰਾ ਫਰਿੱਜ ਤਾਂ ਠੀਕ ਹੈ। ਉਹ ਧੋਣੇ ਵਾਸਤੇ ਸਾਫ਼ ਕਰਨ ਲੱਗੀਆਂ ਮੀਆਂ, ਦੇਖ ਲੈ, ਉਹ ਫੇਰ ਖੋਲ ਲਿਆ ਇਹਨੇ, ਦੱਸ।
ਤੁਹਾਨੂੰ
ਇਹ ਕੁੜੀ ਨੇ ਨਾ ਮੇਰੇ ਤੇ
ਹੋਰ ਮੱਖੀਆਂ ਮਾਰੀ ਜਾਂਦੀ ਆ ਡੰਗਰ ਦੀ,
ਇਹ ਤਾਂ ਤੋੜਿਆ।
ਹੂੰ
ਇਹਨੇ ਕਟਾਈ ਖਾਣੀ ਆ ਕੁੜੀ ਨੇ।
ਨਹੀਂ ਪੁੱਤ, ਦੁਬਾਰਾ ਲੱਗ ਜਾਣਾ ਹੁੰਦਾ। ਚੱਲ ਤੂੰ ਪੜ੍ਹ ਲੈ, ਆ ਜਾ ਪੜ੍ਹ ਲੈ ਤੂੰ। ਚੱਲ ਤੇਰੀ ਵੀਡੀਓ ਬਣਾ ਦੇਵਾਂ, ਤੂੰ ਪੜ੍ਹ ਲੈ। ਹਾਂ,
ਕਿਆ ਕਰਦਾ
ਧਰ ਦੋ, ਧਰ ਦੋ।
ਕਰ।
ਹਾਂ, ਚੱਲ ਦੱਸ।
ਆਹ ਲੈ ਕੇ ਆਉਣੀ ਸੱਚੀ। ਹਾਂ,
ਪੰਦਰਾਂ, ਪੰਦਰਾਂ, ਫਿਰ ਫੋਰ,
ਇਹ ਆ ਲਾਏ ਦੇ ਨਾਲ ਤੇਰੇ ਲੱਗਦਾ ਨਹੀਂ ਹੈਗਾ ਇਹਨਾਂ ਨੂੰ ਸੋਹਣੇ ਲੱਗਦੇ।
ਫਿਫਟੀਨ। ਕਿੰਨਾ ਰੀਤ, ਕੀ ਕਹਿਣਾ? ਫਿਫਟੀਨ।
ਆ ਕਿੱਥੇ
ਉੱਥੇ ਹੀ ਲੱਗਣ ਦਾ ਜਿੱਥੇ ਲਾਉਂਦੀ ਤੀ ਤੂੰ।
ਕਿੱਥੇ ਗਿਆ?
ਸਾਫ਼ ਹੋ ਗਿਆ।
ਔਰ ਪਿਆ ਚੱਕਿਆ।
ਆਹ, ਲੱਸੀ ਪੀ ਕੇ ਨਾ ਗਰਮੀਆਂ 'ਚ ਆਨੰਦ ਆ ਗਿਆ ਜੀ, ਆਨੰਦ।
ਇਹ ਤਾਂ ਹੈਗਾ ਜੀ।
ਦੇਖੋ।
ਇਹ ਨਹੀਂ ਪੁੱਤ, ਵੀਹ ਦੇ ਉੱਪਰ ਲੱਗਣਾ ਉਰੇ, ਵੀਹ ਦੇ ਉੱਪਰ ਲੱਗਣਾ,
ਸੌਸ ਨਾ
ਇਹ ਚਿੱਲੀ ਆ,
ਪੰਦਰਾਂ। ਲਾ ਉਰੇ,
ਇਹ ਨਹੀਂ, ਮੈਂ ਦੇਖਦੀ ਆ ਚੈੱਕ ਕਰਕੇ ਤਿੱਲੀ ਨਾਲੇ ਬਿੱਲੀ।
ਦੇਖੀ ਰੈੱਡ ਚਿੱਲੀ
ਇੱਧਰ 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 ਇੱਧਰ, ਉਰਲੀ ਸਾਈਡ ਪੁੱਤ।
ਲੈ।
ਦੇਖ ਕਿੱਥੇ ਲੱਗਣਾ, ਦੇਖ ਸਵਾਰ ਕੇ ਦੇਖ ਧਿਆਨ ਨਾਲ।
ਆ, ਰੈੱਡ ਚਿੱਲੀ।
ਹਾਂ,
ਹੂੰ
ਕਿਹਨੇ ਖਾਣੀ ਤੇਰੇ ਰੈੱਡ ਸੌਸ?
ਮੈਨੂੰ ਨਹੀਂ ਪਤਾ, ਵਿਆਹ ਚ ਬਚੀ।
ਚੌਦਾਂ, ਪੰਦਰਾਂ ਉਰੇ ਲੱਗਣਾ ਇਹਨੇ
ਹਾਂ, ਵਿਆਹ ਚ ਬਚੀ।
ਉਹ ਕੋਈ
ਦੂਏ ਪਾਸੇ ਨੂੰ। ਹਾਂ, ਇਦਾਂ। Very good.
ਉਹ ਪਤਾ ਮੈਂ ਵੀ ਉੱਥੇ ਹੈ।
ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ।
ਬੁਲਾ ਮੈਨੂੰ ਵੀ ਬੁਲਾ ਪਾਪਾ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਹਾਂ, ਕਿਆ ਕਿਆ ਕਹਿੰਦੀ? ਕਿਆ ਕਰੋ? ਮੇਰੀ ਵੀਡੀਓ ਬਣਾਓ ਕਹਿੰਦੀ। ਲੈ
ਬਸ
ਚੱਲ, ਤੇਰੀ ਫੇਰ ਪੂਰੀ ਵੀਡੀਓ ਬਣਾ ਕੇ ਪਾਉਂਗਾ, ਠੀਕ ਆ?
ਆ ਕੇ
ਪੜ੍ਹਦੀ ਦੀ ਤੇਰੀ ਫੇਰ ਵੀਡੀਓ ਬਣਾ ਕੇ ਪਾਉਂਗਾ ਪੂਰੀ, ਠੀਕ ਆ?
ਤੇ ਬਾਰੇ ਮੇਰੇ ਕੋਟ ਕੇ ਮੈਨੂੰ ਦੇ ਦੇ, ਆ ਪਾ ਕੇ ਦੇ ਦੇ ਕਦੇ ਇਹ ਕਰੀ ਇੱਕ ਇੱਕ ਦੇ ਦੇ।
ਪਰ ਤੇਰੀ ਵੀਡੀਓ ਤਾਂ ਬਣਾਉਂਗਾ ਪਰ। ਹੈਲੋ,
ਵਨ ਬਾਰਾਂ ਵਨ ਬਣਾ।
ਲੱਕ ਦੇ ਲੱਕ ਦੇ
ਵੰਨ ਲਾ ਪਹਿਲਾਂ, ਵੰਨ
ਲੱਕ
ਵੰਨ ਲਿਖੋ ਪਹਿਲਾਂ।
ਲੱਕ।
ਚਲੋ ਠੀਕ ਆ ਜੀ, ਓਕੇ, ਬਾਏ ਬਾਏ।